ਮਲੇਰਕੋਟਲੇ ਦੀ ਵੋਟ ਹੈ ਜਿਹੜੀ ਇਹ ਖਿੰਡੀ ਹੈ। ਸਾਤੋਂ ਮੈਨੇਜਮੈਂਟ ਦੇ ਵਿੱਚ ਵੀ ਕੁਝ ਕਮੀ ਰਹੀ ਹੈ। ਅਸੀਂ ਮੈਨੇਜਮੈਂਟ ਹੈ ਜਿਹੜੀ ਮਲੇਰਕੋਟਲੇ ਦੇ ਵਿੱਚ ਉਹ ਨਹੀਂ ਬਣਾ ਸਕੇ ਜਿਹੜੀ ਸਾਨੂੰ ਬਣਾਉਣੀ ਚਾਹੀਦੀ ਸੀ, ਜਿਸ ਕਰਕੇ ਸਾਨੂੰ ਭੂਦਨ ਚੋਂ ਵੋਟ ਬਹੁਤ
ਨਹੀਂ, ਇਹ ਗੱਲ ਤੁਹਾਨੂੰ ਕਿਹਨੇ ਕਹੀ? ਭੂਦਨ ਵਾਲਿਆਂ ਨੇ ਕਹੀ ਕਿਸੇ ਨੇ?
ਹਾਂ, ਭੂਦਨ ਦੇ ਜਿਹੜੇ ਬੰਦੇ ਕਲੱਬ ਦੇ ਪ੍ਰਧਾਨ ਨੇ ਮੈਨੂੰ ਫਿਰ ਇਹ ਗੱਲ ਕਹੀ। ਇਹ ਇੱਕ ਸਾਡੇ ਵਿੱਚ ਹੀ ਨਹੀਂ, ਹਰ ਪਾਰਟੀਆਂ 'ਚ ਹੁੰਦੀਆਂ ਹਨ ਕਿ ਲੱਤਾਂ ਖਿੱਚੀਏ। ਅਗਰ ਕੋਈ ਕਿਸੇ ਨੂੰ ਉੱਪਰ ਜਾਂਦਾ ਹੈ ਤਾਂ ਉਹ ਬਰਦਾਸ਼ਤ ਨਹੀਂ ਹੁੰਦਾ ਹੈਗਾ।
ਇੱਕ ਵੀ ਫੋਟੋ ਕਿਸੇ ਮੁਸਲਮ ਜਿਹੜੇ ਤੁਹਾਡੇ ਭਾਈਚਾਰਕ ਨੂੰ ਗੱਲ ਰੱਖੀਏ ਤਾਂ ਕਿਸੇ ਵੀ ਲੀਡਰਸ਼ਿਪ 'ਚ ਕਿਸੇ ਦੀ ਫੋਟੋ ਨਹੀਂ ਸੀ।
ਉਹੀ ਤਾਂ, ਉੱਥੇ ਤਾਂ ਅਸੀਂ ਮਾਰ ਖਾ ਗਏ। ਮੈਂਨੇ ਖੁਦ ਇੱਕ 5000 ਪੋਸਟਰ ਆਪਣੀ ਫੋਟੋ ਲਾ ਕੇ ਛਪਵਾਇਆ।
ਅੱਛਾ ਜੀ।
ਉਹ ਛਪਵਾਇਆ, ਉਹਦੇ ਇਹਨਾਂ ਨੂੰ ਦੇ ਦਿੱਤਾ ਕਿ ਵੀ ਚਲੋ ਲਗਾਓ, ਜਿਹਦੇ ਵਿੱਚੋਂ ਮੇਰੇ ਕੋਲ ਇੱਕ ਵੀਡੀਓ ਆਈ ਕਿ 2500 ਪੋਸਟਰ ਨੂੰ ਅੱਗ ਲਗਾ ਦਿੱਤੀ।
ਮੇਰੇ ਕੋਲ ਵੀ ਗੱਲ ਆਈ ਸੀ ਜੀ ਇਹ ਵੀ ਤੁਹਾਡੇ ਪੋਸਟਰ ਸਾੜੇ ਗਏ।
ਹਾਂ।
ਸਤਿ ਸ਼੍ਰੀ ਅਕਾਲ ਜੀ, AHN Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਲੋਕ ਸਭਾ ਇਲੈਕਸ਼ਨ 2024 ਸਮਾਪਤ ਹੋਈਆਂ ਨੇ, ਸੋ ਰਿਜ਼ਲਟ ਆਏ ਨੇ। ਜਿਹੜੀਆਂ ਪਾਰਟੀਆਂ ਜਿੱਤੀਆਂ ਜਾਂ ਜਿਹੜੀਆਂ ਪਾਰਟੀਆਂ ਹਾਰੀਆਂ, ਉਸ ਤੋਂ ਉਪਰੰਤ ਸਾਰੀਆਂ ਪਾਰਟੀਆਂ ਦੇ ਨੇਤਾ ਨੇ ਇਕੱਠੇ ਹੋ ਕੇ ਜਿਹੜਾ ਕਿ ਇੱਕ ਮੰਥਨ ਕਰਿਆ ਵੀ ਕਿਹੜੀ ਪਾਰਟੀ ਕਿੱਥੋਂ ਜਿੱਤੀ, ਕਿੱਥੋਂ ਹਾਰੀ, ਕਿਉਂ ਕਿਵੇਂ ਜਿੱਤੀ, ਕਿੱਥੋਂ ਘਾਟ ਰਹਿ ਗਈ, ਕਿਉਂ ਹਾਰੀ। ਗੱਲ ਕਰੀਏ ਤਾਂ ਹਲਕਾ ਸੰਗਰੂਰ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਜੀਤ ਸਿੰਘ ਜੀ ਮਾਨ, ਜਿਹੜੇ ਕਿ ਇੱਥੋਂ ਲੋਕ ਸਭਾ ਇਲੈਕਸ਼ਨ 2024 ਖੜੇ ਸੀਗੇ, ਪਹਿਲਾਂ ਵੀ ਐਮਪੀ ਸੀਗੇ। ਸੋ ਗੱਲ ਕਰੀਏ ਤਾਂ ਬੁਰੀ ਤਰ੍ਹਾਂ ਜਿਹੜੇ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਸਿਮਰਜੀਤ ਮਾਨ ਜਿਹੜੇ ਹਾਰੇ ਨੇ। ਸੋ ਜਾਣਾਂਗੇ ਵੀ ਕੀ ਕੀ ਕਾਰਨ ਰਹੇ, ਕਿਉਂ ਹਾਰੇ ਨੇ, ਕਿਹੜੀਆਂ ਕਿਹੜੀਆਂ ਘਾਟਾਂ ਰਹੀਆਂ। ਸਾਡੇ ਨਾਲ ਮਲੇਰਕੋਟਲਾ ਤੋਂ ਹਲਕਾ ਇੰਚਾਰਜ ਹਾਜੀ ਬਿੱਟੂ ਚੌਹਾਨ ਜੀ ਨੇ। ਸੋ ਸਾਰੀ ਵਿਚਾਰ ਚਰਚਾ ਨਾਲ ਕਰਾਂਗੇ। ਬਿੱਟੂ ਜੀ, ਸਵਾਗਤ ਹੈ ਤੁਹਾਡਾ।
AHN Punjabi news channel ਨੂੰ ਜੀ ਆਇਆਂ ਨੂੰ ਆਖਦਾ ਹੋਇਆ ਮੈਂ ਸਭ ਨੂੰ ਸਲਾਮ ਕਰਦਾ ਨਾ ਔਰ ਫਤਿਹ ਦੀ ਸਾਂਝ ਵੀ ਕਰਦਾ। ਅਸਲਾਮ ਅਲੈਕਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿੱਟੂ ਜੀ, ਮੈਂ ਸਿੱਧਾ ਹੀ ਪੁਆਇੰਟ ਟੂ ਪੁਆਇੰਟ ਗੱਲ ਕਰੂੰਗਾ ਵੀ ਜਦੋਂ ਕੰਪੇਨ ਚੱਲ ਰਹੀ ਸੀ, ਮਲੇਰਕੋਟਲੇ ਵਿੱਚ ਕਈ ਵਾਰੀ ਆਏ ਸਿਮਰਜੀਤ ਸਿੰਘ ਮਾਨ ਜੀ, ਕਿਹੜੀ ਘਾਟ ਰਹਿ ਗਈ ਵੀ ਜਿਹੜਾ ਆਹ ਦਿਨ ਦੇਖਣਾ ਪੈ ਗਿਆ?
ਹਾਂਜੀ, ਹਾਂਜੀ, ਪ੍ਰਧਾਨ ਸਾਹਿਬ ਟਾਈਮ ਟੂ ਟਾਈਮ ਸਾਡੇ ਨਾਲ ਕੰਟੈਕਟ ਕਰਦੇ ਰਹੇ, ਸ਼ਹਿਰ ਨਾਲ ਵੀ ਕਰਦੇ ਰਹੇ, ਪਰ ਅਖੀਰ ਚ ਆ ਕੇ ਜਿੱਥੇ ਅਸੀਂ ਇਹ ਮੰਥਨ ਕੀਤਾ ਹੈ ਆਪਸ 'ਚ ਜਾ ਕੇ ਸੋਚ ਮਿਲਾਈ ਹੈ ਕਿ ਤਾਲਮੇਲ ਸਾਡਾ ਕਿੱਥੋਂ ਵਿਗੜਿਆ ਹੈ। ਮੇਨ ਤਾਂ ਗੱਲ ਇਹ ਰਹੀ ਹੈ, ਜਿਹੜੀ ਮਲੇਰਕੋਟਲੇ ਦੀ ਮੁਹੰਮਡਨ ਵੋਟ ਹੈ, ਉਹ ਮਲੇਰਕੋਟਲੇ ਦੀ ਹੀ ਨਹੀਂ, ਸਾਨੂੰ ਖੁਸ਼ੀ ਵੀ ਹੈ, ਜਿੱਥੇ ਮੈਨੂੰ ਪਾਰਟੀ ਦੀ ਹਾਰ ਦਾ ਦੁੱਖ ਹੈ, ਉੱਥੇ ਮੈਨੂੰ ਇਹ ਵੀ ਖੁਸ਼ੀ ਹੈ ਕਿ ਸਾਡਾ ਮੁਸਲਿਮ ਭਾਈਚਾਰਾ ਭਾਰਤ ਦੇ ਵਿੱਚ ਪਹਿਲੀ ਵਾਰ ਇੱਕ ਪਲੇਟਫਾਰਮ ਤੇ ਇਕੱਠਾ ਹੋਇਆ ਹੈ। ਮੁਸਲਿਮ ਭਾਈਚਾਰੇ ਨੇ ਪਹਿਲੀ ਵਾਰ BJP ਦੇ ਅਗੇਂਸਟ ਆਪਣਾ ਗੁੱਸਾ ਜ਼ਾਹਰ ਕੀਤਾ ਹੈ, ਜਿਹਦੇ ਵਿੱਚ ਸਾਨੂੰ ਇੱਥੇ ਥੋੜ੍ਹਾ ਜਿਹਾ ਨੁਕਸਾਨ ਹੋਇਆ ਹੈ। ਕੁਛ ਕੁ ਗੱਲਾਂ ਸਾਡੇ ਆਪਸ ਦੇ, ਸਾਡੇ ਜਿਹੜੇ ਜਥੇਦਾਰ ਸੀਗੇ, ਉਹਨਾਂ ਨੇ ਇਹ ਗੱਲ ਪਹਿਲਾਂ ਫੈਲਾ ਦਿੱਤੀ ਕਿ ਵੀ ਮਲੇਰਕੋਟਲੇ ਚੋਂ ਚਲੋ ਸਾਨੂੰ ਹੁਣ ਵੋਟ ਨਹੀਂ ਪੈਂਦੀ, ਕੋਈ ਗੱਲ ਨਹੀਂ।
ਕਿਹਨੇ ਫੈਲਾਈ ਜੀ ਗੱਲ ਇਹ? ਤੁਹਾਡੇ ਆਪਣੇ ਨੇ ਕਿਸੇ ਨੇ?
ਇਹ ਇੱਥੇ ਦੇਖੋ, ਆਮ ਲੋਕਾਂ ਦੇ ਵਿੱਚ ਗੱਲ ਸੁਣਨ ਨੂੰ ਮਿਲੀ। ਤਾਂ ਕਈਆਂ ਨੂੰ ਅਸੀਂ ਹੁਣ ਦੇਖੋ ਕਿਹਨੂੰ ਕਿਹਨੂੰ ਜਾ ਕੇ ਅਸੀਂ ਇਹ ਗੱਲ ਦਾ ਐਕਸਪਲੇਨ ਕਰਦੇ, ਕਿਹਨੂੰ ਕਿਹਨੂੰ ਜਾ ਕੇ ਅਸੀਂ ਇਹ ਪ੍ਰੂਫ ਦਿੰਦੇ ਕਿ ਵੀ ਇਹ ਇੱਕ ਝੂਠੀ ਅਫਵਾਹ ਹੈ। ਪਰ ਕੁਛ ਕੁ ਗੱਲਾਂ ਜਿਹੜੀਆਂ ਸੀਗੀਆਂ, ਉਹਦਾ ਸਾਨੂੰ ਸਾਹਮਣਾ ਕਰਨਾ ਪਿਆ ਤੇ ਮਲੇਰਕੋਟਲੇ ਦੀ ਵੋਟ ਹੈ ਜਿਹੜੀ ਇਹ ਖਿੰਡੀ ਹੈ। ਸਾਤੋਂ ਮੈਨੇਜਮੈਂਟ ਦੇ ਵਿੱਚ ਵੀ ਕੁਛ ਕਮੀ ਰਹੀ ਹੈ। ਅਸੀਂ ਮੈਨੇਜਮੈਂਟ ਹੈ ਜਿਹੜੀ ਮਲੇਰਕੋਟਲੇ ਦੇ ਵਿੱਚ ਉਹ ਨਹੀਂ ਬਣਾ ਸਕੇ ਜਿਹੜੀ ਸਾਨੂੰ ਬਣਾਉਣੀ ਚਾਹੀਦੀ ਸੀ। ਸਾਡੇ ਉੱਪਰ ਹਲਕਾ ਅਮਰਗੜ੍ਹ ਦੇ ਬੰਦਿਆਂ ਨੂੰ ਲਿਆ ਕੇ ਬਿਠਾ ਦਿੱਤਾ ਗਿਆ। ਅੱਛਾ। ਤੇ ਲੋਕਾਂ ਦੇ ਵਿੱਚ ਇਸ ਦਾ ਰੋਸ ਉੱਠਿਆ, ਲੋਕਾਂ ਨੂੰ ਬੁਰਾ ਲੱਗਿਆ ਕਿ ਵੀ ਇਹ ਇੱਕ ਮੁਹੰਮਡਨ ਸ਼ਹਿਰ ਹੈ, ਨਵਾਬੀ ਸ਼ਹਿਰ ਹੈ।
ਨਹੀਂ ਜੀ, ਮਤਲਬ ਤੁਹਾਡੀ ਗੱਲ ਕੱਟ ਰਿਹਾ ਮੈਂ, ਹਲਕਾ ਅਮਰਗੜ੍ਹ ਦੇ ਤੁਹਾਡੇ ਡਿਸਟ੍ਰਿਕਟ ਮਲੇਰਕੋਟਲੇ ਵਿੱਚ ਆ ਗਏ।
ਹਾਂਜੀ।
ਕਿਵੇਂ, ਮਤਲਬ ਕੀ ਉਹਨਾਂ ਨੇ ਕੋਈ ਇੰਟਰਫੇਅਰ ਕੀਤਾ ਤੁਹਾਡੇ?
ਨਹੀਂ, ਉਹ ਮੈਨੇਜਮੈਂਟ ਸਾਰੀ ਉਹਨਾਂ ਕੋਲੇ, ਉਹਨਾਂ ਨੂੰ ਹੈਂਡ ਓਵਰ ਕਰ ਦਿੱਤੀ ਗਈ ਸੀ।
ਅੱਛਾ ਜੀ।
ਜਿਸ ਕਰਕੇ ਇੱਥੇ ਦੇ ਲੋਕਾਂ ਨਾਲ ਉਹ ਤਾਲਮੇਲ ਨਹੀਂ ਰੱਖ ਸਕੇ ਜਿਹੜਾ ਰੱਖਣਾ ਚਾਹੀਦਾ ਸੀਗਾ।
ਠੀਕ ਹੈ।
ਜੋ ਕਿ ਲੋਕਲ ਬੰਦਾ ਇੱਕ ਦੂਜੇ ਦੇ ਨਾਲ ਜੁੜਿਆ ਹੁੰਦਾ ਹੈ।
ਹਾਂਜੀ, ਹਾਂਜੀ।
ਉਹ ਬਾਹਰਲਾ ਬੰਦਾ ਚਾਹੇ ਕਿੰਨਾ ਹੀ ਉੱਚੇ ਕੱਦ ਦਾ ਕਿਉਂ ਨਾ ਹੋਵੇ, ਪਰ ਲੋਕਲ ਬੰਦਾ ਇੱਕ ਲੋਕਲ ਹੀ ਹੁੰਦਾ ਹੈ। ਉਹ ਇੱਕ ਦੂਜੇ ਦੇ ਨਾਲ ਸਹਿਚਾਰ ਚ, ਮਰਗ ਜਿਊਣ ਦੇ ਵਿੱਚ, ਵਿਆਹਾਂ ਸ਼ਾਦੀਆਂ ਦੇ ਵਿੱਚ ਲੋਕਲ ਬੰਦਾ ਹੀ ਐਂਟਰ ਕਰਦਾ ਹੈ।
ਬਿੱਟੂ ਜੀ, ਇੰਨੀ ਹਵਾ ਸੀ ਮਾਨ ਸਾਹਿਬ ਦੀ, ਗੱਲ ਕਰੀਏ ਤਾਂ ਵੋਟਾਂ ਦੀ, ਗਲੀ ਗਲੀ ਜਿਹੜੀ ਜ਼ਿਆਦਾ ਚਰਚਾ ਇਹ ਸੀ ਵੀ ਮਾਨ ਸਾਹਿਬ ਜਿੱਤਣਗੇ, ਐਡੇ ਐਡੇ ਵੱਡੇ ਵੱਡੇ ਇਕੱਠ, ਪਰ ਐਂਡ ਤੇ ਕੀ ਹੋਇਆ ਵੀ ਜਿਹੜੇ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੇ ਉਹ ਆਪਣੇ ਬੂਥ 'ਚ ਹੀ ਹਾਰ ਗਏ।
ਇਹ ਵੀ ਸਾਡੇ ਲਈ ਇੱਕ ਸ਼ਰਮ ਦੀ ਗੱਲ ਹੈ ਕਿ ਸਾਡਾ ਜ਼ਿਲ੍ਹਾ ਪ੍ਰਧਾਨ ਆਪਣੇ ਬੂਥ ਚੋਂ ਵੋਟ ਨਹੀਂ ਪਵਾ ਸਕਿਆ।
ਕਿਉਂ, ਬੂਥ ਦੇ ਵਿੱਚ ਤਾਂ ਬੰਦੇ ਆਪਣੇ ਜਾਣ ਪਛਾਣ ਦੇ ਹੁੰਦੇ ਨੇ ਨਾ, ਆਪਣੇ ਕੱਲੇ ਕੱਲੇ ਬੰਦਾ ਫੇਸ ਬਾਏ ਫੇਸ, ਬੰਦਾ ਬਾਈ ਨੇਮ ਸਭ ਨੂੰ ਜਾਣਦਾ ਹੁੰਦਾ।
ਹਾਂਜੀ।
ਪਰ ਬੰਦਾ ਜਿਹੜਾ ਆਪਣੇ ਬੂਥ 'ਚ ਹੀ ਵੋਟ ਨਹੀਂ ਪਾ ਸਕਿਆ ਤਾਂ ਡਿਸਟ੍ਰਿਕਟ ਦਾ ਕੀ ਸਾਂਭ ਲੂ?
ਉਹਨਾਂ ਤੋਂ ਇੱਕ ਗਲਤੀ ਹੋ ਗਈ ਸੀ। ਗਲਤੀ ਇਹ ਸੀ ਕਿ ਇੱਕ ਸਾਡੇ ਨਾਲ ਇੱਥੇ ਲਾਗੇ ਦਾ ਪਿੰਡ ਹੈ, ਪਿੰਡ ਭੂਦਨ।
ਜੀ।
ਉਸ ਭੂਦਨ ਦੇ ਵਿੱਚ ਐਸਸੀ ਭਾਈਚਾਰੇ ਨੂੰ ਮੈਂ ਨਾਲ ਜੋੜਿਆ ਸੀਗਾ।
ਜੀ।
ਉਹਨਾਂ ਦੇ ਕਲੱਬ ਦੇ ਲਈ ਮੈਂ ਪਾਣੀ ਵਾਲੀ ਟੈਂਕੀ ਮਨਜ਼ੂਰ ਕਰਵਾਈ। ਉਹਨਾਂ ਨੂੰ ਬੜੀ ਖੁਸ਼ੀ ਹੋਈ ਇਸ ਗੱਲ ਦੀ, ਕਹਿੰਦੇ ਵੀ ਚਲੋ ਸਾਡੇ ਕਲੱਬ ਨੂੰ ਟੈਂਕੀ ਮਿਲ ਰਹੀ ਹੈ, ਸਾਡੀ ਧਰਮਸ਼ਾਲਾ ਨੂੰ ਕੁਛ ਨਾ ਕੁਛ ਮਿਲ ਰਿਹਾ ਹੈ। ਉਹ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਤੋਂ ਇੱਕ ਗਲਤੀ ਹੋ ਗਈ ਕਿ ਵੀ ਉਹ ਟੈਂਕੀ ਹੈ ਜਿਹੜੀ ਕਾਂਗਰਸ ਦੇ ਖਾਤੇ 'ਚ ਪਾ ਗਏ। ਕਾਂਗਰਸ ਦਾ ਜਿਹੜਾ ਮੌਜੂਦਾ ਸਰਪੰਚ ਹੈ, ਉਸ ਕੋਲ ਚਲੀ ਗਈ, ਜਿੱਥੇ ਕਿ ਸਾਡਾ ਐਸਸੀ ਭਾਈਚਾਰਾ ਨਾਰਾਜ਼ ਹੋ ਗਿਆ, ਜਿਸ ਕਰਕੇ ਸਾਨੂੰ ਭੂਦਨ ਚੋਂ ਵੋਟ ਬਹੁਤ
ਅੱਛਾ ਜੀ। ਨਹੀਂ, ਇਹ ਗੱਲ ਤੁਹਾਨੂੰ ਕਿਹਨੇ ਕਹੀ? ਭੂਦਨ ਵਾਲਿਆਂ ਨੇ ਕਹੀ ਕਿਸੇ ਨੇ?
ਹਾਂ, ਭੂਦਨ ਦੇ ਜਿਹੜੇ ਬੰਦੇ ਕਲੱਬ ਦੇ ਪ੍ਰਧਾਨ ਨੇ ਮੈਨੂੰ ਫਿਰ ਇਹ ਗੱਲ ਕਹੀ।
ਅੱਛਾ ਜੀ।
ਹਾਂਜੀ, ਉਹਨਾਂ ਨੇ ਬੁਲਾ ਕੇ ਇਹ ਗੱਲ ਕਹੀ, ਕਿਉਂਕਿ ਐਕਚੁਅਲੀ ਕੀ ਹੈ ਨਾ, ਇਹਨਾਂ ਦੀਆਂ ਫਿਰ ਅੰਗਲੀਆਂ ਸੰਗਲੀਆਂ ਵਿੱਚੋਂ ਵਿੱਚ ਅੱਗੇ ਦੀ ਅੱਗੇ ਵੀ ਹੁੰਦੀਆਂ ਨੇ। ਇੱਕ ਕੱਲਾ ਭੂਦਨ ਤੋਂ ਹੀ ਨਹੀਂ, ਐਸਸੀ ਭਾਈਚਾਰੇ ਨੂੰ ਨਾਰਾਜ਼ ਕਰਕੇ ਅਸੀਂ ਕਈ ਪਿੰਡਾਂ ਦੇ ਵਿੱਚ ਨੁਕਸਾਨ ਖਾਧਾ ਹੈ। ਔਰ ਮੈਂ ਇਸ ਚੀਜ਼ ਨੂੰ ਮੰਨਦਾ ਕਿ ਅਸੀਂ ਐਸਸੀ ਭਾਈਚਾਰੇ ਨੂੰ ਚ ਤਾਲਮੇਲ ਜੋੜਨ ਦੇ ਵਿੱਚ ਔਰ ਉਹਨਾਂ ਨੂੰ ਅਸੀਂ ਆਪਣੇ ਗਲ ਲਾਉਣ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਨਾਕਾਮ ਰਹੇ ਹਾਂ।
ਇਹ ਜਿਹੜੀ ਤੁਹਾਡੀ ਡਿਸਟ੍ਰਿਕਟ ਲੀਡਰਸ਼ਿਪ ਸੀ, ਉਹਦੀ ਬਹੁਤ ਵੱਡੀ ਜ਼ਿੰਮੇਵਾਰੀ ਸੀ ਜੀ ਇਹ। ਕੀ ਤੁਹਾਡਾ ਸਾਰੀ ਲੀਡਰਸ਼ਿਪ ਦਾ ਏਕਾ ਨਹੀਂ ਸੀ? ਤੁਸੀਂ ਕੋਈ ਬਹਿ ਕੇ ਗੱਲਬਾਤ ਕਰਦੇ ਨਹੀਂ ਸੀ?
ਸਾਡੀ ਗੱਲ ਹੁੰਦੀ ਸੀ ਜੀ। ਇਹ ਇੱਕ ਸਾਡੇ ਵਿੱਚ ਹੀ ਨਹੀਂ, ਹਰ ਪਾਰਟੀਆਂ 'ਚ ਹੁੰਦੀਆਂ ਹਨ ਕਿ ਲੱਤਾਂ ਖਿੱਚੀਏ। ਅਗਰ ਕੋਈ ਕਿਸੇ ਨੂੰ ਉੱਪਰ ਜਾਂਦਾ ਹੈ ਤਾਂ ਉਹ ਬਰਦਾਸ਼ਤ ਨਹੀਂ ਹੁੰਦਾ ਹੈਗਾ। ਲੀਡਰਸ਼ਿਪ ਦੇ ਵਿੱਚ ਮੇਰੀ ਹਲਕਾ ਇੰਚਾਰਜੀ ਬਰਦਾਸ਼ਤ ਨਹੀਂ ਹੋਈ ਹੈਗੀ।
ਅੱਛਾ ਜੀ।
ਜਿੱਥੋਂ ਕਿ ਅਸੀਂ ਮਲੇਰਕੋਟਲੇ ਦੇ ਵਿੱਚ ਵੋਟ ਦੇ ਵਿੱਚ ਅਸੀਂ ਨੁਕਸਾਨ ਖਾ ਗਏ। ਇਹਨਾਂ ਨੇ ਉੱਥੇ ਜਾ ਕੇ ਜਿਹੜਾ ਸਾਥ ਮੇਰਾ ਦੇਣਾ ਚਾਹੀਦਾ ਸੀਗਾ, ਉਹ ਸਾਥ ਨਹੀਂ ਦਿੱਤਾ ਹੈਗਾ। ਸਿਰਫ ਉਹ ਬਲਕਿ ਉਲਟ ਚੱਲਦੇ ਰਹੇ, ਲੱਤਾਂ ਖਿੱਚਣ ਦੇ ਟਾਈਪ ਦੇ ਵਿੱਚ ਆਪਾਂ ਜਿਵੇਂ ਸੋਚ ਲੈਂਦੇ ਆ। ਪਰ ਮੈਨੂੰ ਇਹ ਦੁੱਖ ਨਹੀਂ ਹੈਗਾ, ਕਿਉਂਕਿ ਹਰ ਪਾਰਟੀਆਂ 'ਚ ਹੁੰਦਾ ਹੈ ਇਸ ਤਰ੍ਹਾਂ, ਜਿਹੜਾ ਕੋਈ ਉੱਪਰ ਨੂੰ ਉੱਡਦਾ ਹੈ ਪੰਛੀ, ਉਸ ਨੂੰ ਥੱਲਿਓਂ ਲੱਤਾਂ ਤੋਂ ਖਿੱਚਿਆ ਜਾਂਦਾ ਹੈ।
ਇਹ ਬਿੱਟੂ ਜੀ, ਗੱਲ ਕਰੀਏ ਤਾਂ ਤੁਹਾਡੇ ਵਾਰਡ ਤੋਂ ਤੁਹਾਨੂੰ ਵੀ ਵੋਟ ਨਹੀਂ ਪਈ।
ਇਹੀ ਗੱਲ ਕਾਰਨ ਹੋ ਗਿਆ ਨਾ ਕਿ ਸਾਡੇ ਮਲੇਰਕੋਟਲੇ ਦੇ ਵਿੱਚ ਕਿਸੇ ਮੁਸਲਿਮ ਭਾਈਚਾਰੇ ਦੀ ਫੋਟੋ ਤੱਕ ਨਹੀਂ ਲੱਗੀ ਹੈਗੀ।
ਅੱਛਾ ਜੀ।
ਹਾਂ, ਇਸ ਦਾ ਅਸਰ ਬਹੁਤ
ਇਹ ਮੈਂ ਤੁਹਾਨੂੰ ਸਵਾਲ ਕਰਨਾ ਸੀਗਾ। ਹਾਂ, ਵੱਡੇ ਵੱਡੇ ਬੋਰਡ ਲੱਗੇ ਨੇ ਮਾਨ ਸਾਹਿਬ ਦੇ, ਬਹੁਤ ਵੱਡੇ ਵੱਡੇ ਬੋਰਡ ਸਾਰੇ ਸ਼ਹਿਰ 'ਚ ਲੱਗੇ ਨੇ।
ਹਾਂਜੀ।
ਇੱਕ ਵੀ ਫੋਟੋ ਕਿਸੇ ਮੁਸਲਮ ਜਿਹੜੇ ਤੁਹਾਡੇ ਭਾਈਚਾਰਕ ਨੂੰ ਗੱਲ ਰੱਖੀਏ ਤਾਂ ਕਿਸੇ ਵੀ ਲੀਡਰਸ਼ਿਪ 'ਚ ਕਿਸੇ ਦੀ ਫੋਟੋ ਨਹੀਂ ਸੀ।
ਉਹੀ ਤਾਂ, ਉੱਥੇ ਤਾਂ ਅਸੀਂ ਮਾਰ ਖਾ ਗਏ। ਹਰ ਵਾਰਡ ਦੇ ਵਿੱਚੋਂ ਸਾਨੂੰ ਫਿਰ ਉੱਥੇ ਜਾ ਕੇ ਨਿਰਾਸ਼ਾ ਮਿਲੀ ਕਿ ਵੀ ਅਸੀਂ ਕਿਹਨਾਂ ਨੂੰ ਮਿਲਾਂਗੇ ਚੌਹਾਨ ਸਾਹਿਬ, ਤੁਸੀਂ ਤਾਂ ਸਾਡੇ ਕੋਲੇ ਆ ਗਏ, ਸਾਨੂੰ ਕੋਈ ਤੁਹਾਨੂੰ ਇੱਥੇ ਦਿਖ ਤਾਂ ਰਿਹਾ ਨਹੀਂ। ਫਿਰ ਇਨ ਬਿਟਵੀਨ ਇਸ ਚੱਲਦੇ ਚੱਲਦੇ ਮੈਂਨੇ ਖੁਦ ਇੱਕ 5000 ਪੋਸਟਰ ਆਪਣੀ ਫੋਟੋ ਲਾ ਕੇ ਛਪਵਾਇਆ।
ਅੱਛਾ ਜੀ।
ਉਹ ਛਪਵਾਇਆ, ਉਹਦੇ ਇਹਨਾਂ ਨੂੰ ਦੇ ਦਿੱਤਾ ਕਿ ਵੀ ਚਲੋ ਲਗਾਓ, ਜਿਹਦੇ ਵਿੱਚੋਂ ਮੇਰੇ ਕੋਲੇ ਇੱਕ ਵੀਡੀਓ ਆਈ ਕਿ 2500 ਪੋਸਟਰ ਨੂੰ ਅੱਗ ਲਗਾ ਦਿੱਤੀ।
ਮੇਰੇ ਕੋਲ ਵੀ ਗੱਲ ਆਈ ਸੀ ਜੀ ਇਹ ਵੀ ਤੁਹਾਡੇ ਪੋਸਟਰ ਸਾੜੇ ਗਏ।
ਹਾਂ ਜੀ, ਮੇਰੇ ਪੋਸਟਰ ਉਹਨਾਂ ਨੇ ਕਿਤੇ ਪਰੇ ਲਿਜਾ ਕੇ ਨਾਲੇ ਨੂਲੇ ਦੇ ਉੱਪਰ, ਉਸ ਜਗ੍ਹਾ ਤਾਂ ਸਮਝ ਨਹੀਂ ਆ ਰਹੀ ਕਿ ਕਿੱਥੇ ਅੱਗ ਲਾਈ ਗਈ ਹੈ, ਬਟ ਉਹ ਅੱਗ ਲਾਈ ਗਈ ਹੈ। ਇਹਦਾ ਵੀ ਸਾਨੂੰ ਨੁਕਸਾਨ ਦੇਖਣ ਨੂੰ ਮਿਲਿਆ।
ਇਹ ਬਿੱਟੂ ਜੀ, ਜੇ ਪਾਰਟੀ ਵਿੱਚ ਇਹੋ ਜਿਹੀਆਂ ਗੱਲਾਂ ਹੋਣਗੀਆਂ, ਫਿਰ ਪਾਰਟੀ ਜਿੱਤੂ ਕਿਵੇਂ ਪਾਰਟੀ?
ਪਾਰਟੀ ਦੇ ਲਈ ਅਸੀਂ ਆਪਣਾ ਦਿਨ ਰਾਤ ਇੱਕ ਕੀਤਾ, ਖੂਨ ਪਸੀਨਾ ਲਾਇਆ, ਅਸੀਂ ਮਿਹਨਤ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਅਖੀਰ ਦੇ ਵਿੱਚ ਆ ਕੇ ਸਾਡੀ ਜਿਹੜੀ ਹੈ ਮੈਨੇਜਮੈਂਟ ਦੇ ਮੂਹਰੇ ਅਸੀਂ ਹਾਰ ਗਏ ਸਾਡੇ ਅੱਜ ਤੁਸੀਂ ਇਹ ਨਾ ਸੋਚੋ ਕਿ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੂੰ ਮੁਸਲਮਾਨ ਲਾਈਕ ਨਹੀਂ ਕਰਦੇ।
ਜੀ।
ਅੱਜ ਵੀ ਉਹ ਓਨਾ ਹੀ ਪਸੰਦ ਕਰਦੇ ਨੇ ਜਿੰਨਾ ਉਹਨਾਂ ਨੇ 2022 ਚ ਪਸੰਦ ਕੀਤਾ, ਜੋ ਕਿ ਪਹਿਲਾਂ ਐਮਪੀ ਜਦੋਂ ਬਣਾਇਆ ਉਸ ਟਾਈਮ ਪਸੰਦ ਕੀਤਾ, ਅੱਜ ਵੀ ਉਸ ਤੋਂ ਵੱਧ ਪਸੰਦ ਕਰਦੇ ਨੇ।
ਸਾਡੇ ਕੋਲ ਤਾਂ ਬਿੱਟੂ ਜੀ ਇਹ ਵੀ ਗੱਲਾਂ ਆਈਆਂ ਨੇ, ਜਦੋਂ ਮਾਨ ਸਾਹਿਬ 2022 ਚ ਮਲੇਰਕੋਟਲੇ 'ਚੋਂ ਕਿੰਨੀ ਵੋਟ ਪਈ, ਲੋਕਾਂ ਨੇ ਪਿਆਰ ਦਿੱਤਾ, ਜਿੱਤਣ ਤੋਂ ਬਾਅਦ ਕਹਿੰਦੇ ਇੱਕ ਵਾਰ ਧੰਨਵਾਦ ਕਰਨ ਵੀ ਨਹੀਂ ਆਏ ਮਲੇਰਕੋਟਲੇ 'ਚ।
ਇਹ ਥੋੜਾ ਜਿਹਾ ਸਾਨੂੰ ਇਹ ਵੀ ਨਿਰਾਸ਼ਾ ਲੋਕਾਂ ਦੀ ਸਾਨੂੰ ਸਾਹਮਣਾ ਕਰਨਾ ਪਿਆ। ਜੋ ਇਹ ਨਿਰਾਸ਼ਾ ਸੀ ਲੋਕਾਂ ਦੇ ਵਿੱਚ, ਉਹ ਕੁਝ ਰੁਝੇਵਿਆਂ ਕਰਕੇ ਨਹੀਂ ਇੱਥੇ ਆ ਸਕੇ ਤੇ ਕੁਝ ਪਹਿਲਾਂ ਜਦੋਂ ਇਲੈਕਸ਼ਨ ਜਿੱਤੇ ਉਸ ਟਾਈਮ ਕਰੋਨਾ ਦਾ ਮਾਹੌਲ ਸੀ ਤੇ ਪ੍ਰਧਾਨ ਸਾਹਿਬ ਨੂੰ ਵੀ ਕਰੋਨਾ ਹੋ ਗਿਆ ਸੀਗਾ, ਜਿਸ ਕਰਕੇ ਉਹ ਹਸਪੀਟਲ 'ਚ ਐਡਮਿਟ ਰਹੇ ਔਰ ਮਲੇਰਕੋਟਲੇ ਵਿਜ਼ਿਟ ਨਹੀਂ ਕਰ ਸਕੇ। ਉਹ ਥੋੜਾ ਜਿਹਾ ਅਸੀਂ ਲੋਕਾਂ ਨੂੰ ਇਹ ਨਹੀਂ ਸਮਝਾ ਸਕੇ ਕਿ ਵੀ ਇਹ ਕਿਸ ਕਾਰਨ ਕਰਕੇ ਇੱਥੇ ਨਹੀਂ ਆ ਸਕੇ। ਉਹ ਲੋਕਾਂ 'ਚ ਨਾਰਾਜ਼ਗੀ ਥੀ।
ਇਹ ਬਿੱਟੂ ਜੀ, ਇਹ ਮਲੇਰਕੋਟਲੇ ਵਾਲੇ ਖਾਸ ਸਾਡੇ ਮੁੱਖ ਮੰਤਰੀ ਸਾਹਿਬ ਉਹ ਵੀ ਜਾਣਦੇ ਨੇ ਵੀ ਮਲੇਰਕੋਟਲੇ ਵਾਸੀ ਜਿਹਨੂੰ ਪਿਆਰ ਕਰਦੇ, ਰੱਜ ਕੇ ਪਿਆਰ ਕਰਦੇ ਨੇ, ਜਿਹਦੇ ਨਾਲ ਦਿਲ 'ਚ ਦੁਸ਼ਮਣੀ ਪਾਲਦੇ ਨੇ, ਰੱਜ ਕੇ ਦੁਸ਼ਮਣੀ ਪਾਲਦੇ ਨੇ।
ਐਕਚੁਅਲੀ ਕੀ ਹੈ, ਇਹ ਇੱਕ ਨਵਾਬੀ ਸ਼ਹਿਰ ਹੈ ਜੀ। ਇਹ ਨਵਾਬਾਂ ਦੀ ਫਿਤਰਤ ਹੈ ਕਿ ਜੇ ਲੜਾਈ ਕਰਨੀ ਹੈ ਤਾਂ ਉਹ ਵੀ ਦਿਲੋਂ ਕਰਨੀ ਹੈ ਤੇ ਜੰਗ ਕਰਨੀ ਹੈ ਤਾਂ ਉਹ ਵੀ ਦਿਲੋਂ ਕਰਨੀ ਹੈ। ਨਵਾਬ ਸਾਹਿਬ ਨੂੰ ਇਹ ਗੱਲ ਕਹੀ ਸੀ ਕਿ ਵੀ ਤੈਨੂੰ ਮੌਕਾ ਹੈਗਾ, ਤੂੰ ਆਪਣੇ ਭਰਾ ਦਾ ਬਦਲਾ ਹੁਣ ਲੈ ਸਕਦਾ ਹੈ ਗੁਰੂ ਗੋਬਿੰਦ ਸਿੰਘ ਤੋਂ।
ਕਿਹਾ ਸੀ ਜੀ, ਹਾਂਜੀ।
ਪਰ ਉਹਨਾਂ ਨੇ ਗੱਲ ਕਹੀ ਕਿ ਨਹੀਂ, ਉਹ ਮੇਰਾ ਭਰਾ ਸੀ, ਮਾਰਿਆ ਗਿਆ ਜੰਗ ਦੇ ਵਿੱਚ, ਇੱਕ ਅਲੱਗ ਮੈਟਰ ਹੈ, ਬਟ ਇਸ ਦੇ ਵਿੱਚ ਉਹਨਾਂ ਨੇ ਆਪਣੇ ਦਿਲ ਤੋਂ ਕੰਮ ਲੈਂਦੇ ਹੋਏ ਔਰ ਇਸਲਾਮ ਧਰਮ ਦੇ ਉੱਪਰ ਚੱਲਦੇ ਹੋਏ ਉਹਨਾਂ ਨੇ ਫਿਰ ਇਹ ਹਾਅ ਦਾ ਨਾਰਾ ਮਾਰਿਆ ਕਿ ਨਹੀਂ, ਇਹ ਬੱਚਿਆਂ ਦਾ ਕੋਈ ਕਸੂਰ ਨਹੀਂ, ਬੇਸ਼ੱਕ ਮੇਰਾ ਭਰਾ ਜੰਗ 'ਚ ਸ਼ਹੀਦ ਹੋ ਗਿਆ, ਇੱਕ ਅਲੱਗ ਗੱਲ ਹੈ।
ਚਲੋ ਬਿੱਟੂ ਜੀ, ਮੁੜ ਕੇ ਆਪਾਂ ਮਲੇਰਕੋਟਲੇ ਤੇ ਆਈਏ। ਸਾਨੂੰ ਤਾਂ ਇਹ ਵੀ ਗੱਲ ਪਤਾ ਲੱਗੀ, ਤੁਹਾਡੇ ਜਿਹੜੇ ਕਿ ਅਵਤਾਰ ਸਿੰਘ ਚੱਕ, ਜਿਹੜੇ ਕਿ ਜਿਹੜਾ ਬਾਹਰੇ ਜਿਨ੍ਹਾਂ ਨੂੰ ਕਿ ਵਧੀਆ ਅਹੁਦਾ ਦਿੱਤਾ ਮਾਨ ਸਾਹਿਬ ਨੇ, ਉਹ ਵੋਟਾਂ ਤੋਂ ਕੁਝ ਦਿਨ ਪਹਿਲਾਂ ਵਿਦੇਸ਼ ਚਲੇ ਜਾਂਦੇ ਨੇ। ਕੀ ਉਹਨਾਂ ਨੂੰ ਪਾਰਟੀ ਦਾ ਫਿਕਰ ਨਹੀਂ ਸੀ ਵੀ ਖੜ ਕੇ ਵੀ ਰਹਿ ਕੇ ਅਸੀਂ ਸ਼ਹਿਰ ਦੇ ਵਿੱਚ ਵੋਟਾਂ ਪਵਾਈਏ ਮਾਨ ਸਾਹਿਬ ਨੂੰ, ਐਡਾ ਉਹਨਾਂ ਕੋਲ ਅਹੁਦਾ ਗਾ? ਇਹ ਗੱਲ ਇਹ ਘਾਟ ਰਹੀ ਕਿਤੇ ਵੀ?
ਅਵਤਾਰ ਸਿੰਘ ਚੱਕ ਸਾਹਿਬ ਸਾਡੇ ਅਰਬ ਕੰਟਰੀਆਂ ਦੇ ਪ੍ਰਧਾਨ ਤੇ ਉਹਨਾਂ ਦੀ ਇੱਕ ਮਜਬੂਰੀ ਸੀ, ਟਿਕਟ ਉਹ ਪਹਿਲਾਂ ਕਰਵਾ ਚੁੱਕੇ ਸੀਗੇ, ਜੋ ਉਹਨਾਂ ਨੂੰ 28 ਤਰੀਕ ਨੂੰ ਇੱਥੋਂ ਜਾਣਾ ਪਿਆ। ਮੈਂ ਵੀ ਉਹਨਾਂ ਨੂੰ ਕਿਹਾ ਸੀ ਕਿ ਵੀ ਤੁਸੀਂ ਟਿਕਟ ਐਕਸਟੈਂਡ ਕਰਾ ਲਓ। ਉਹ ਕਹਿੰਦੇ ਵੀ ਨਹੀਂ, ਮੇਰੀ ਉੱਥੇ ਫਿਰ ਪਹੁੰਚਣਾ ਜ਼ਰੂਰੀ ਹੈ, ਤੇ ਜਿਸ ਕਰਕੇ ਉਹਨਾਂ ਨੂੰ ਫਿਰ ਵਾਪਸ ਜਾਣਾ ਪਿਆ। ਔਰ ਮੇਰੇ ਖਿਆਲ 'ਚ ਅਗਰ ਸ਼ਾਇਦ ਉਹ ਰੁਕ ਜਾਂਦੇ ਤਾਂ ਸ਼ਾਇਦ ਸਾਨੂੰ ਚੱਕ ਪਿੰਡ ਤੋਂ ਹੋਰ ਵੋਟ ਮਿਲ ਜਾਂਦੀ।
ਜੇ ਆਪਾਂ ਸਟੇਟ ਪੱਧਰ ਦੀ ਗੱਲ ਕਰੀਏ ਬਿੱਟੂ ਜੀ, ਇਹ ਵੀ ਗੱਲਾਂ ਬਹੁਤ ਆਈਆਂ ਨੇ, ਜਿੱਥੇ ਕਿ ਸਿਮਰਜੀਤ ਮਾਨ ਜੀ ਨੇ, ਸਾਰੀ ਪਾਰਟੀ ਨੇ ਅੰਮ੍ਰਿਤਪਾਲ ਨੂੰ ਸਮਰਥਨ ਦਿੱਤਾ। ਸਰਬਜੀਤ ਖਾਲਸਾ ਜਿਹੜੇ ਖੜੇ ਸੀਗੇ ਆਪਣੇ ਫਰੀਦਕੋਟ ਤੋਂ, ਉਹਨਾਂ ਬਾਰੇ ਵੀ ਗੱਲ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਜਿਹੜੀ ਚੱਲਦੀ ਰਹੀਆਂ। ਉਹ ਖਾਲਸਾ ਜੀ ਦੀ ਵੀਡੀਓ ਵੀ ਆਈ ਵੀ ਮਾਨ ਸਾਹਿਬ ਮੈਨੂੰ ਵਰਤ ਰਹੇ ਨੇ, ਪਹਿਲਾਂ ਮੈਨੂੰ ਵੋਟਾਂ 'ਚ ਖੜਾ ਦਿੱਤਾ, ਜਾਂ ਉਹਨਾਂ ਦੇ ਬਰਾਬਰ ਜਿਹੜਾ ਬੰਦਾ ਆਪਣਾ ਤੁਸੀਂ ਖੜਾਇਆ ਇਲੈਕਸ਼ਨ ਦੇ ਵਿੱਚ ਫਰੀਦਕੋਟ, ਇਹ ਵੀ ਗੱਲਾਂ ਵੀ ਕਿਤੇ ਕਮਜ਼ੋਰ ਕਰੀਆਂ ਗੱਲਾਂ ਨੇ।
ਨਹੀਂ, ਅਸੀਂ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਜੀ ਦੇ ਅਗੇਂਸਟ ਸਾਡੇ ਬ੍ਰਦਰ ਖੜੇ ਸੀ ਉੱਥੋਂ, ਬਲੇਅਰ ਜੀ, ਉਹਨਾਂ ਨੂੰ ਅਸੀਂ ਬਿਠਾ ਦਿੱਤਾ।
ਬਲੇਰ ਸਾਹਿਬ,
ਇਸੇ ਤਰ੍ਹਾਂ ਅਗਰ ਅਸੀਂ ਫਰੀਦਕੋਟ ਤੋਂ ਭਾਈ ਸਰਬਜੀਤ ਦੇ ਅਗੇਂਸਟ ਜਿਹੜਾ ਸਾਡਾ ਕੈਂਡੀਡੇਟ ਸੀ, ਅਸੀਂ ਉਹਨਾਂ ਨੂੰ ਬਿਠਾ ਦਿੰਦੇ ਤਾਂ ਮੈਨੂੰ ਲੱਗਦਾ ਕਿ ਅਸੀਂ ਕਾਫੀ ਹੱਦ ਤੱਕ ਵੋਟ ਦਾ ਗ੍ਰਾਫ ਉੱਪਰ ਲੈ ਜਾਂਦੇ।
ਇਹ ਲੋਕਾਂ ਦੇ ਸਵਾਲ ਰਹੇ ਨੇ ਜੀ, ਇਲੈਕਸ਼ਨ ਦੇ ਸਮੇਂ ਲੋਕ ਇਹ ਜਿਹੜੇ ਸਵਾਲ ਲਗਾਤਾਰ ਕਰਦੇ ਰਹੇ ਨੇ, ਜੇ ਤੁਸੀਂ ਅੰਮ੍ਰਿਤਪਾਲ ਨੂੰ ਸਮਰਥਨ ਦਿੱਤਾ ਤਾਂ ਤੁਸੀਂ ਇਹਨਾਂ ਨੂੰ ਕਿਉਂ ਨਹੀਂ ਦੇ ਰਹੇ?
ਭਾਈ ਸਾਹਿਬ ਸਰਬਜੀਤ ਜੀ ਨੂੰ ਪਹਿਲਾਂ ਇਲੈਕਸ਼ਨ ਲੜਵਾਇਆ ਸੀਗਾ। ਚਲੋ ਉਹਨਾਂ ਦਾ ਪੁਰਾਣਾ ਕੁਛ ਆਪਣਾ ਹੋ ਸਕਦਾ ਪ੍ਰਧਾਨ ਸਾਹਿਬ ਦੇ ਨਾਲ ਕੋਈ ਗੱਲਬਾਤ ਹੋਵੇ, ਪਰ ਮੈਨੂੰ ਇਹ ਲੱਗਦਾ ਕਿ ਵੀ ਸਾਨੂੰ ਉੱਥੋਂ ਬੰਦਾ ਬਿਠਾ ਲੈਣਾ ਚਾਹੀਦਾ ਸੀ। ਅਗਰ ਅਸੀਂ ਬੰਦਾ ਆਪਣਾ ਬਿਠਾ ਲੈਂਦੇ, ਆਪਣਾ ਕੈਂਡੀਡੇਟ ਉੱਥੋਂ ਉਹਦੇ ਹੱਕ ਦੇ ਵਿੱਚ ਬਿਠਾ ਦਿੰਦੇ, ਤਾਂ ਸਾਨੂੰ ਪੂਰੇ ਪੰਜਾਬ ਦੇ ਵਿੱਚ ਸਾਡੇ ਕੈਂਡੀਡੇਟਾਂ ਦਾ ਕੱਦ ਉੱਪਰ ਜਾਣਾ ਸੀਗਾ ਔਰ ਇਹ ਜਿਹੜੀ ਸੀਟ ਅਸੀਂ ਅੱਜ ਹਾਰੇ ਆ, ਇਹ ਵੀ ਸ਼ਾਇਦ ਅਸੀਂ ਸੀਟ ਜਿੱਤ ਜਾਂਦੇ।
ਹਾਂ, ਕਿ ਉਹਨਾਂ ਨੇ ਆਪਣੇ ਬਿਆਨ ਵੀ ਮੀਡੀਆ ਤੇ ਬਹੁਤ ਦਿੱਤੇ ਨੇ। ਸਰਬਜੀਤ ਖਾਲਸਾ ਜੀ ਨੇ ਕਿਹਾ ਸਿਮਰਜੀਤ ਮਾਨ ਜੀ ਮੇਰੇ ਵਿਆਹ ਤੇ ਆਏ, ਮੈਨੂੰ ਵਿਆਹ ਤੇ ਵੀ ਨਹੀਂ ਆਏ, ਨਾ ਮੈਨੂੰ ਕੋਈ ਸ਼ਗਨ ਦਿੱਤਾ ਉਹਨਾਂ ਨੇ, ਬਸ ਸਿਰਫ ਮੈਨੂੰ ਵਰਤਿਆ ਕੌਮ ਦੇ ਨਾਂ ਤੇ ਲਗਾਤਾਰ। ਇਸ ਵਾਰ ਵੀ ਕਹਿੰਦੇ ਸੀ, ਆਏ ਸੀਗੇ ਮੇਰੇ ਕੋਲੇ ਵੀ ਤੁਸੀਂ ਸਾਡੇ ਵੱਲੋਂ ਵੋਟਾਂ ਤੇ ਤੁਸੀਂ ਇਲੈਕਸ਼ਨ ਲੜੋ, ਇਹਦੇ ਪਰ ਮੈਂ ਜਵਾਬ ਦਿੱਤਾ।
ਇਹ ਹੋ ਸਕਦਾ ਵੀ ਉਹਨਾਂ ਕੋਲੇ ਗਏ ਹੁਣ, ਇਹਨਾਂ ਬਾਰੇ, ਇਸ ਚੀਜ਼ ਬਾਰੇ ਮੇਰੀ ਨੌਲੇਜ 'ਚ ਨਹੀਂ ਹੈਗਾ ਕਿ ਇਹਨਾਂ ਦਾ ਆਪਸ 'ਚ ਇੱਥੇ ਤੱਕ ਗੱਲ ਹੋਈ ਹੈ, ਪਰ ਇਹ ਜ਼ਰੂਰ ਹੋਇਆ ਸੀ, ਸਾਡੇ ਆਪਸ ਦੇ ਵਿੱਚ ਸਾਰਿਆਂ 'ਚ ਗੱਲ ਹੋਈ ਕਿ ਵੀ ਜਿਹੜਾ ਵੀ ਸਾਡਾ ਕੈਂਡੀਡੇਟ ਹੈ, ਅਸੀਂ ਉਸ ਨੂੰ ਇੱਥੋਂ ਵਾਪਸ ਲੈ ਲਈਏ ਸਰਬਜੀਤ ਦੇ ਹੱਕ ਦੇ ਵਿੱਚ, ਉਹਨਾਂ ਨੂੰ ਉੱਥੋਂ ਬਿਠਾ ਦਈਏ।
ਗੱਲ ਕਰੀਏ ਤਾਂ ਸਿੱਧੂ ਮੂਸੇਵਾਲਾ ਦੀ, ਉਹ ਵੀ ਨਾਲ ਨਾਲ ਗੱਲਾਂ ਚੱਲਦੀਆਂ ਰਹੀਆਂ। ਉਹਨਾਂ ਦੇ ਪਿਤਾ ਨੇ ਪਹਿਲਾਂ 2022 ਚ ਸਮਰਥਨ ਦਿੱਤਾ, ਕਿਹਾ ਮਾਨ ਸਾਹਿਬ ਨੂੰ ਵੋਟਾਂ ਪਾਇਓ। ਸਿੱਧੂ ਮੂਸੇਵਾਲੇ ਨੇ ਖੁਦ ਵੀ ਕਾਹਨ ਸਿੰਘ ਵਾਲਾ ਲਾਸਟ ਇਲੈਕਸ਼ਨ ਵੇਲੇ ਜਾਂਦੇ ਨੇ ਉਹਨਾਂ ਕੋਲੇ, ਤੁਹਾਡੇ ਚੇਤੇ ਹੋਊ ਗੱਲ।
ਉਦੋਂ, ਪਰ ਇਸ ਵਾਰ ਜਿਹੜੇ ਉਹਨਾਂ ਦੇ ਪਿਤਾ ਨੇ ਸਰੇਆਮ ਕਾਂਗਰਸ ਦਾ ਸਾਥ ਦਿੱਤਾ, ਇਹ ਵੀ ਗੱਲ ਕਿਤੇ ਨਾ ਕਿਤੇ ਕੋਈ ਗਰੀਬ ਕਮਜ਼ੋਰ ਨੂੰ।
ਇਸ ਟਾਈਮ ਮੂਸੇ ਸਾਹਿਬ ਵਾਲੇ ਦੇ ਜੋ ਪਿਤਾ ਜੀ ਨੇ, ਬਲਕੌਰ ਅੰਕਲ ਜੀ, ਉਹਨਾਂ ਨੇ ਕਾਂਗਰਸ ਦਾ ਸਾਥ ਦੇ ਕੇ ਕਿਤੇ ਨਾ ਕਿਤੇ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਔਰ ਉਹਨਾਂ ਨੇ ਆਪਣੇ ਬੇਟੇ ਦੇ ਬੋਲਾਂ ਦੇ ਖਿਲਾਫ ਚੱਲੇ ਨੇ ਉਹ। ਮੇਰਾ ਇਹ ਮੰਨਣਾ ਹੈ, ਕਿਉਂਕਿ ਮੂਸੇਵਾਲਾ ਸਾਹਿਬ ਜਿਹੜੇ ਸੀਗੇ, ਪ੍ਰਧਾਨ ਸਾਹਿਬ ਦੀ ਬੜੀ ਇੱਜ਼ਤ ਕਰਦੇ ਸੀ ਔਰ ਬੜਾ ਉਹਨਾਂ ਦਾ ਸਤਿਕਾਰ ਕਰਦੇ ਸੀ। ਇਹ ਵੀ ਕਹਿੰਦੇ ਸੀ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਮੈਂ ਤੁਹਾਨੂੰ ਮਿਲਣਾ ਹੈ। ਬਟ ਪ੍ਰਧਾਨ ਸਾਹਿਬ ਨੇ ਕਿਹਾ ਕਿ ਮੈਂ ਤੈਨੂੰ ਮਿਲਣ ਆਊਂਗਾ। ਜਦੋਂ ਪ੍ਰਧਾਨ ਸਾਹਿਬ ਉਹਨਾਂ ਨੂੰ ਮਿਲਣ ਗਏ ਮੂਸੇਵਾਲ ਪਿੰਡ, ਤਾਂ ਉਸ ਤੋਂ ਪਹਿਲਾਂ ਇਹ ਵਾਕਿਆ ਹੋ ਚੁੱਕਿਆ ਸੀਗਾ, ਉਹ ਦੁਨੀਆ ਛੱਡ ਕੇ ਜਾ ਚੁੱਕੇ ਸੀ।
ਬਿੱਟੂ ਜੀ, ਫਿਰ ਕੀ ਬਣੂ ਹੁਣ ਮਲੇਰਕੋਟਲੇ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਭਵਿੱਖ ਕੀ ਆ?
ਨਹੀਂ, ਅਸੀਂ ਦੁਬਾਰਾ ਇਹਦਾ ਗ੍ਰਾਫ ਉੱਪਰ ਲੈ ਕੇ ਜਾਵਾਂਗੇ। ਸਾਡੇ
ਗ੍ਰਾਫ ਬਿੱਟੂ ਜੀ ਕਿਵੇਂ ਜਾਊਗਾ ਜੇ ਸਾਰੇ ਏਕਾ ਨਹੀਂ ਹੋਊਗਾ, ਲੀਡਰਸ਼ਿਪ ਦਾ ਏਕਾ ਨਹੀਂ ਹੋਊ, ਗ੍ਰਾਫ ਕਿਵੇਂ ਉੱਪਰ ਜਾਊ ਪਾਰਟੀ ਦਾ?
ਨਹੀਂ, ਇਹ ਤਾਂ ਸਾਨੂੰ ਹੁਣ ਜਿਹੜੇ ਪਾਰਟੀ 'ਚ ਸਾਡੇ ਮਸੰਦ ਨੇ, ਉਹਨਾਂ ਨੂੰ ਸਾਨੂੰ ਪਛਾਣਨਾ ਪੈਣਾ ਕਿ ਪਾਰਟੀ ਦੀਆਂ ਅੰਦਰਗਤੀ ਤਾਰਾਂ ਕਿਹਨਾਂ ਦੀਆਂ ਕਾਂਗਰਸ ਨਾਲ ਮਿਲਦੀਆਂ ਨੇ, ਇਹ ਸਾਨੂੰ ਦੇਖਣਾ ਪਏਗਾ ਕਿ
ਵੱਡੀ ਗੱਲ ਕਹਿ ਰਹੇ ਹੋ, ਕੋਈ ਹੈ ਕਾਂਗਰਸ ਦੇ ਤੁਹਾਡੇ ਹਿਸਾਬ ਨਾਲ?
ਦੇਖੋ, ਲੋਕਾਂ ਦੇ ਵਿੱਚ ਹੁਣ ਸੁਣਨ ਦੇ ਵਿੱਚ ਆਇਆ ਹੈ ਕਿ ਵੀ ਤੁਹਾਡੇ ਅੰਦਰਲੇ ਬੰਦੇ ਹੀ ਕਾਂਗਰਸ ਦੇ ਨਾਲ ਮਿਲੇ ਹੋਏ ਸੀਗੇ ਔਰ ਕਾਂਗਰਸ ਨੂੰ ਬੈਨੀਫਿਟ ਦੇਣ ਦੇ ਲਈ ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਗਾ ਦਿੱਤਾ। ਇੱਕ ਵਾਰ ਪਹਿਲਾਂ ਵੀ ਉਹ ਇਸ ਤਰ੍ਹਾਂ ਸਾਥ ਦੇ ਚੁੱਕੇ ਸੀਗੇ। ਪ੍ਰਧਾਨ ਸਾਹਿਬ ਉਸ ਟਾਈਮ ਉਹਨਾਂ ਦੇ ਖਿਲਾਫ ਨਹੀਂ ਕੋਈ ਐਕਸ਼ਨ ਲੈ ਸਕੇ, ਇਹ ਇੱਕ ਅਲੱਗ ਗੱਲ ਹੈ। ਬਟ ਜਦ ਤੱਕ ਜਿਸ ਵੀ ਕੌਮ ਦੇ ਅੰਦਰ, ਜਿਸ ਵੀ ਪਾਰਟੀ ਦੇ ਵਿੱਚ ਮਸੰਦ ਰਹਿਣਗੇ, ਨਾ ਤਾਂ ਉਹ ਕੌਮ ਕਾਮਯਾਬ ਹੋਊਗੀ, ਨਾ ਉਹ ਪਾਰਟੀ ਕਾਮਯਾਬ ਹੋਊਗੀ, ਨਾ ਉਹ ਘਰ ਕਾਮਯਾਬ ਹੋਊਗਾ ਜਿਸ ਘਰ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੋਈ।
ਇਹ ਤਾਂ ਜੀ ਸਿੱਖ ਧਰਮ ਵਿੱਚ ਵੱਡੀ ਮਿਸਾਲ ਡੋਗਰੇ ਦੀ ਮਿਲਦੀ ਹੈ, ਜਦੋਂ ਜਾਰ ਵਾਲੇ ਤਾਂ ਉਹਨਾਂ ਨੇ ਸਿੱਖ ਰਾਜ ਨੂੰ ਜਿਹੜੀ ਕਿ ਢਾਹ ਲਾਤੀ।
ਢਾਹ ਲਾ ਦਿੱਤੀ ਸੀ। ਚੜ੍ਹਦੀ ਕਲਾ ਤੋਂ ਆਪਾਂ ਢਹਿੰਦੀ ਵੱਲ ਨੂੰ ਤੁਰ ਪਏ ਸੀਗੇ। ਇਹ ਵੀ ਸਾਨੂੰ ਉਸ ਟਾਈਮ ਉੱਥੋਂ ਅਕਲ ਲੈਣੀ ਚਾਹੀਦੀ ਹੈ ਨਾ ਕਿ ਇਹ ਟਾਈਮ ਟੂ ਟਾਈਮ ਇਹ ਮਸੰਦ ਇਹ ਨਹੀਂ ਹੈਗਾ ਕਿ ਅੱਜ ਖਤਮ ਹੋ ਜਾਣਗੇ, ਇਹ ਕਿਆਮਤ ਤੱਕ ਇਹ ਪੈਦਾ ਹੁੰਦੇ ਰਹਿਣਗੇ। ਉਹ ਅਸੀਂ ਪਛਾਣਨੇ ਨੇ। ਸਾਡੇ ਜਿਹੜੇ ਪਾਰਟੀ ਦੇ ਉੱਪਰ ਬੈਠੇ ਨੇ ਹਾਈ ਕਮਾਨ, ਉਹਨਾਂ ਨੇ ਦੇਖਣਾ ਹੈ ਕਿ ਕੌਣ ਕੀ ਕਰ ਰਿਹਾ। ਚੁਗਲੀਆਂ ਤਾਂ ਹਰ ਇੱਕ ਦੀਆਂ ਹੁੰਦੀਆਂ ਨੇ। ਮੇਰੀਆਂ ਚੁਗਲੀਆਂ ਇਸ ਪੱਧਰ ਤੱਕ ਪ੍ਰਧਾਨ ਸਾਹਿਬ ਕੋਲੇ ਪਹੁੰਚਾਈਆਂ ਗਈਆਂ ਨੇ ਕਿ ਵੀ ਜਿਹੜੀਆਂ ਗੱਲਾਂ ਉਹ ਵਿੱਚ ਹੈ ਹੀ ਨਹੀਂ। ਪਰ ਪ੍ਰਧਾਨ ਸਾਹਿਬ ਦਾ ਇਹ ਸ਼ਾਬਾਸ਼ੀ ਹੈ, ਮੈਂ ਉਹਨਾਂ ਨੂੰ ਸਲਾਮ ਕਰਦਾ, ਕਿਉਂਕਿ ਉਹ ਇੱਕ IPS ਅਫਸਰ ਰਹਿ ਚੁੱਕੇ ਨੇ। ਜੀ। IPS ਅਫਸਰ ਇੱਕ ਉਹ ਸੀਟ ਹੈ ਜਿਹੜਾ ਕਿ ਸਮਝੋ ਇੱਕ ਸੂਈ ਦੇ ਨੱਕੇ ਦੇ ਵਿੱਚ ਦੀ ਨਿਕਲ ਕੇ ਬੰਦਾ ਉੱਧਰ ਪਹੁੰਚਦਾ ਹੈ। ਉਹਨਾਂ ਨੇ ਪਛਾਣਿਆ ਕਿ ਵੀ ਅਗਰ ਬਿੱਟੂ ਚੌਹਾਨ ਦੀ ਮੇਰੇ ਕੋਲ ਕੋਈ ਬੁਰਾਈ ਆ ਰਹੀ ਹੈ ਤਾਂ ਇਹਦੇ ਵਿੱਚ ਕੋਈ ਖੂਬੀ ਹੈਗੀ।
ਜਿਹੜੀ ਇਹ ਅੱਲਾ ਦਾ ਸ਼ੁਕਰ ਹੈ ਕਿ ਬੁਰਾਈ ਪਹੁੰਚਾਉਣ ਦੇ ਵਿੱਚ ਮਸੰਦਾਂ ਨੇ ਕਸਰ ਨਹੀਂ ਛੱਡੀ, ਪਰ ਉਹਨਾਂ ਨੇ ਫੇਰ ਵੀ ਮੈਨੂੰ ਹਲਕਾ ਇੰਚਾਰਜੀ ਨਾਲ
ਸਾਡੇ ਕੋਲ ਤਾਂ ਬਿੱਟੂ ਜੀ ਇਹ ਵੀ ਗੱਲ ਸਾਡੇ ਕੋਲੇ ਵੋਟਾਂ ਤੋਂ ਪਹਿਲਾਂ ਸਾਹਮਣੇ ਆਈ ਸੀਗੀ ਵੀ ਮਾਨ ਸਾਹਿਬ ਕੋਲ ਜਾ ਕੇ ਤੁਹਾਡੇ ਨਾਂ ਤੇ ਕੋਈ ਇਹ ਕਹਿ ਕੇ ਵੀ ਪੈਸੇ ਲੈ ਕੇ ਆਉਂਦਾ ਵੀ ਮੈਂ ਖਰਚਾ ਚਾਹ ਪਾਣੀ ਦਾ ਸਾਰਾ ਵੀ ਮੇਰੇ ਕੋਲੋਂ ਜਾਂਦਾ ਬਿੱਟੂ ਚੌਹਾਨ ਦਾ।
ਇਹ ਗੱਲ ਮੇਰੇ ਵੀ ਸੁਣਨ ਚ ਆਈ ਹੈ, ਲੋਕਾਂ ਤੋਂ ਪਤਾ ਲੱਗਿਆ ਹੈ।
ਆਈ ਸੀ ਨਾ ਗੱਲ? ਤੁਹਾਨੂੰ ਫਿਰ ਮਾਨ ਸਾਹਿਬ ਨੇ ਪੁੱਛਿਆ ਹੋਊਗਾ ਇਹ ਬਾਅਦ ਚ।
<laughs> ਮੇਰੇ ਕੋਲ ਉਹ, ਮੈਂ ਬਲਕਿ ਇੱਕ ਹਾਸੇ ਵਾਲੀ, ਹਾਸੋਹੀਣ ਗੱਲ ਹੈ ਇਹ ਕਿ ਮੈਂ ਅਲਹਮਦੁਲਿਲਾ ਕਿ ਮੇਰੀ ਫੈਕਟਰੀ ਠੀਕ ਹੈ, ਮੇਰਾ ਕਾਰੋਬਾਰ ਠੀਕ ਹੈ, ਮੇਰੀ ਜ਼ਮੀਨ ਦੀ ਆਮਦਨ ਵੀ ਮੈਨੂੰ ਸੋਹਣੀ ਹੈ, ਕਿ ਉਸ ਬੰਦੇ ਨੇ ਪਤਾ ਨਹੀਂ ਕਿਸ ਮੂਡ ਦੇ ਵਿੱਚ, ਕਿਸ ਟੌਪਿਕ ਦੇ ਨਾਲ ਇਹ ਗੱਲ ਕਹਿ ਦਿੱਤੀ ਕਿ ਬਿੱਟੂ ਚੌਹਾਨ ਦੀ ਫੈਕਟਰੀ ਦਾ ਚਾਹ ਪਾਣੀ ਦਾ ਖਰਚਾ ਵੀ ਅਸੀਂ ਚੱਕਦੇ ਹਾਂ। ਇਹ ਬਹੁਤ ਹੀ ਉਹਨਾਂ ਵਾਸਤੇ ਗਲਤ ਸੀ, ਜਿਹਨੇ ਵੀ ਇਹ ਗੱਲ ਕਹੀ। ਮੈਂ ਉਹਨੂੰ ਇਹ ਗੱਲ ਨੂੰ ਖੰਡਨ ਕਰਦਾ ਕਿ ਅੱਜ ਤੱਕ ਜੋ ਵੀ ਹੈ ਫੈਕਟਰੀ ਦੇ ਵਿੱਚ ਜਿਹੜਾ ਵੀ ਆਇਆ, ਸਾਡਾ ਅੰਮਾ ਜਾਇਆ ਹੈ, ਮਾਂ ਜਾਇਆ ਹੈ। ਤੇ ਕਿ ਵੈਸੇ ਵੀ ਸਾਡਾ ਇੱਕ ਧਰਮ ਵੀ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਕੋਈ ਆਵੇ ਤਾਂ ਅਸੀਂ ਉਸ ਦੀ ਸੇਵਾ ਕਰਨੀ ਹੈ, ਜਿੰਨੇ ਜੋਗੇ ਹੈਗੇ।
ਇਹ ਗੱਲ ਤੁਹਾਨੂੰ ਫਿਰ ਮਾਨ ਸਾਹਿਬ ਨੇ ਪੁੱਛੀ ਸੀ?
ਪ੍ਰਧਾਨ ਸਾਹਿਬ ਨੇ ਨਹੀਂ ਪੁੱਛੀ, ਮੈਨੂੰ ਹਾਈ ਕਮਾਨ ਨੇ ਪੁੱਛਿਆ ਸੀਗਾ। ਉਹਨਾਂ ਤੋਂ ਫਿਰ ਮੈਨੂੰ ਇਹ ਮੇਰੇ ਤੇ ਸਵਾਲ ਆਇਆ ਸੀ, ਮੈਂ ਫਿਰ ਦੱਸਿਆ ਕਿ ਵੀ ਐਸਾ ਅੱਜ ਤੱਕ ਨਹੀਂ ਹੋਇਆ। ਅਗਰ ਤੁਹਾਤੋਂ ਕੋਈ ਇਸ ਤਰ੍ਹਾਂ ਦਾ ਖਰਚਾ ਲੈਂਦਾ ਹੈ ਜਾਂ ਕੋਈ ਤੁਹਾਨੂੰ ਆ ਕੇ ਕਹਿੰਦਾ ਹੈ ਕਿ ਮੈਂ ਇਹ ਕਰਦਾ, ਉਹ ਝੂਠ ਹੈ, ਬਿਲਕੁਲ ਹੀ ਸਫੈਦ ਝੂਠ ਹੈ ਉਹ।
ਆਪ ਸਰਕਾਰ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਮੁੱਖ ਮੰਤਰੀ ਦੀ, ਤਾਂ 13-0 ਦੀ ਗੱਲ ਹੋ ਰਹੀ ਸੀ।
ਹਾਂਜੀ।
ਸਿਰਫ ਤਿੰਨ ਸੀਟਾਂ ਰਹਿ ਗਈਆਂ, ਇੱਕ ਮੂਹਰੋਂ ਇੱਕ ਉੱਡ ਗਿਆ। ਉਸ ਤੋਂ ਬਾਅਦ ਕੀ ਕੀਤਾ ਭਗਵੰਤ ਮਾਨ ਜੀ ਨੇ? ਅੱਜ ਕੁਝ ਹੀ ਦਿਨ ਹੋਏ ਨੇ ਜਿਹੜੀਆਂ ਕਿ ਰਿਜ਼ਲਟ ਆਏ ਨੂੰ, ਹੈ ਨਾ ਜੀ? ਅੱਜ ਦੀ ਬਿਆਨ ਸੁਣੀਏ ਤਾਂ ਬੱਚਿਆਂ ਦੇ ਪਿਛਲੇ ਵਜ਼ੀਫਾ ਰਹਿੰਦੇ ਵਜ਼ੀਫੇ ਪਾਤੇ ਉਹਨਾਂ ਨੇ। ਜਿਹੜਾ ETT ਜਾਂ ਵੱਡੀਆਂ ਜਿਹੜੇ ਬੱਚੇ ਕੋਰਸ ਕਰਨਾ ਚਾਹੁੰਦੇ ਨੇ, ਉਹ ਸਰਕਾਰ ਫ੍ਰੀ ਕਰਵਾਊ, ਉਹ ਕਲੀਅਰ ਹੋ ਗਿਆ। ਰਾਸ਼ਨ ਕਾਰਡ ਕੱਟੇ ਜਿਨ੍ਹਾਂ ਦੇ, ਉਹ ਵੀ ਲਾਗੂ ਕਰਤੇ। ਅਗਰ ਹੋਰ ਵੱਡੀਆਂ ਵੱਡੀਆਂ ਗੱਲਾਂ ਕਰੀਏ, ਪੁਲਿਸ ਅਫਸਰਾਂ ਨੂੰ ਉਹ ਮਤਲਬ ਚੁਕੰਨਾ ਕਰਤਾ ਵੀ ਤੁਸੀਂ ਇਹਨਾਂ ਦੀ ਡਿਊਟੀ ਦੇਣੀ ਹੈ ਪੱਕੀ। ਮਤਲਬ ਮੇਰਾ ਕਹਿਣ ਦਾ ਭਾਵ ਇਹ ਵੀ ਪਾਰਟੀ ਨੇ ਆਪਣੇ ਜਿਹੜੀਆਂ ਕਮਜ਼ੋਰੀਆਂ ਸੁਧਾਰ ਲਈਆਂ, ਵੀ ਕਹਿੰਦੇ ਵੀ ਅਸੀਂ ਅਗਾਂਹ ਉੱਠਾਂਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੀ ਕਰ ਰਹੀ ਆ? ਕਿਹੜੇ ਕਿਹੜੇ ਪੁਆਇੰਟ ਚੱਕੇ ਨੇ? ਤੁਸੀਂ ਪਹਿਲਾਂ ਦੱਸੋ, ਤੁਹਾਡੀ ਮੀਟਿੰਗ ਹੋ ਗਈ?
ਤੁਸੀਂ ਗੱਲ ਕੀਤੀ ਹੈ ਪੰਜਾਬ ਸਰਕਾਰ ਦੀ ਕਿ ਵੀ ਇਹਨਾਂ ਨੇ ਹੁਣ ਅਪ ਮੰਥਨ ਕਰ ਰਹੇ ਹਨ ਔਰ ਉਹ ਦੁਬਾਰਾ ਵਜ਼ੀਫੇ ਵਗੈਰਾ ਦੇਣਾ ਸ਼ੁਰੂ ਕੀਤਾ ਹੈ। ਤੇ ਇੱਕ ਪੰਜਾਬੀ ਚ ਕਹਾਵਤ ਹੈ ਕਿ ਵਕਤੋਂ ਖੁੰਭੀ ਡੂਮਣੀ, ਗਾਵੇ ਆਲ ਪਤਾਲ। ਹੁਣ ਉਹ ਕੋਈ ਫਾਇਦਾ ਨਹੀਂ ਹੈਗਾ। ਉਹਨੇ ਜੋ ਵੀ ਵਜ਼ੀਫੇ ਦੇ ਦੇਵੇ, ਜੋ ਚਾਹੇ ਦੇ ਦੇਵੇ, ਉਹ ਤਾਂ ਇੱਕ ਵਾਰੀ ਹੁਣ ਤੀਰ ਜਿਹੜਾ ਕਮਾਨ ਚੋਂ ਨਿਕਲ ਚੁੱਕਿਆ ਹੈ।
ਤੀਰ ਤਾਂ ਉਹ ਆਪ ਹੀ ਛੱਡਦੇ ਸੀਗੇ ਵੋਟਾਂ।
ਉਹ ਤਾਂ ਕਹਿੰਦੇ ਸੀ ਕਿ ਅਸੀਂ 13 ਦੀਆਂ 13 ਲੈ ਕੇ, 13-0 ਦਾ ਕਰਨਾ ਸੀ। ਇਹ ਤਾਂ ਚਲੋ ਪਬਲਿਕ ਨੇ ਮੂਹਰਲਾ ਏਕਾ ਹਟਾਇਆ ਹੈ, ਹਜੇ ਤਾਂ ਪਬਲਿਕ ਪਿਛਲਾ ਤੀਆ ਹਟਾ ਰਹੀ ਸੀਗੀ। ਅਗਰ ਥੋੜ੍ਹਾ ਜਿਹਾ ਸਾਡੀ ਪਾਰਟੀ ਦੇ ਵਿੱਚ ਆਪਣਾ, ਅਸੀਂ ਮੈਨੇਜਮੈਂਟ ਦੇ ਵਿੱਚ ਕਾਮਯਾਬ ਹੋ ਜਾਂਦੇ ਤਾਂ ਪਿਛਲਾ ਤੀਆ ਉੱਡ ਜਾਣਾ ਸੀਗਾ।
ਮੂਹਰਲਾ ਏਕਾ ਹੀ ਰਹਿ ਜਾਣਾ
ਏਕਾ ਰਹਿ ਜਾਣਾ ਸੀਗਾ। ਚਲੋ, ਅਰਦਾਸ ਕਰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਇੱਕ ਉੱਭਰ ਕੇ ਧਾਰਮਿਕ ਸੰਸਥਾ ਦੇ ਵਾਂਗੂ ਜਿਹੜੀ ਅੱਗੇ ਆਵੇ, ਲੋਕਾਂ ਦਾ ਭਲਾ ਕਰੇ, ਮਲੇਰਕੋਟਲੇ ਵਾਸੀਆਂ ਦਾ, ਤੁਸੀਂ ਬੈਠੇ ਹੋ ਅੱਗੇ, ਤੁਹਾਡੀ ਮੈਨੇਜਮੈਂਟ ਦੇ ਵਿੱਚ ਏਕਾ ਹੋਵੇ ਤਾਂ ਮਲੇਰਕੋਟਲੇ ਵਾਸੀਆਂ ਦਾ ਭਲਾ ਹੋਵੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਹਮੇਸ਼ਾ ਤੋਂ ਹੀ ਘੱਟ ਗਿਣਤੀਆਂ ਦੇ ਮਸੀਹਾ ਬਣ ਕੇ ਰਹੇ ਨੇ। ਅਸੀਂ ਇਹ ਨਹੀਂ ਭੁੱਲ ਸਕਦੇ ਕਿ ਉਹਨਾਂ ਨੇ ਮੁਸਲਮਾਨਾਂ ਦਾ ਕਿਵੇਂ ਸਾਥ ਦਿੱਤਾ ਹੈ ਔਰ ਕਿੰਨਾ ਸਾਥ ਦਿੱਤਾ ਹੈ। 92 ਦੇ ਵਿੱਚ ਜਦੋਂ ਸਾਡੀ ਇਤਿਹਾਸਕ ਮਸਜਿਦ ਗਿਰਾਈ ਗਈ ਸੀ ਤਾਂ ਇੱਕੋ ਇੱਕ ਮਰਦੇ ਮੁਜਾਹਿਦ ਸੀ ਜਿਹਨੇ ਸਾਨੂੰ ਆਪਣੇ ਗਲ ਲਗਾਇਆ। ਅਸੀਂ ਉਹ ਇਸ ਦੀ ਦੇਣ ਨਹੀਂ ਦੇ ਸਕਦੇ। ਗੁਜਰਾਤ ਦੇ ਦੰਗਿਆਂ ਦੇ ਦੌਰਾਨ ਬੀਬੀ ਬਲਕੀਸ ਬਾਨੋ ਦਾ ਕੇਸ ਪ੍ਰਧਾਨ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਉਠਾਇਆ। ਔਰ ਕਸ਼ਮੀਰ ਦੇ ਵਿੱਚ ਜਿਹੜੇ ਸਾਡੇ ਭਰਾਵਾਂ ਤੇ ਅੱਤਿਆਚਾਰ ਹੋ ਰਿਹਾ ਹੈ, ਉਸ ਲਈ ਪ੍ਰਧਾਨ ਸਾਹਿਬ ਨੇ ਉੱਥੇ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਾਰਡਰ ਦੇ ਉੱਪਰ ਉਹਨਾਂ ਨੂੰ ਰੋਕ ਦਿੱਤਾ ਗਿਆ। ਸਾਨੂੰ ਖੁਸ਼ੀ ਹੈ, ਖੁਸ਼ੀ ਹੈ ਕਿ ਅੰਮ੍ਰਿਤਪਾਲ ਜਿੱਤੇ ਆ। ਇਕੱਲੇ ਅੰਮ੍ਰਿਤਪਾਲ ਦੀ ਨਹੀਂ, ਇੰਜੀਨੀਅਰ ਅਬਦੁਲ ਦੀ ਵੀ ਸਾਨੂੰ ਖੁਸ਼ੀ ਹੈ, ਜਿਹੜਾ ਕਸ਼ਮੀਰ ਤੋਂ ਬਾਰਾਮੂਲਾ ਤੋਂ ਜਿੱਤੇ ਆ। ਉਹ ਵੀ ਦੋ ਕੈਂਡੀਡੇਟ ਨੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ, ਜਿਹੜੇ ਜੇਲ੍ਹ ਦੇ ਵਿੱਚ ਬੈਠ ਕੇ ਜਿੱਤੇ ਨੇ। ਔਰ ਉਹ ਦੋ ਕੈਂਡੀਡੇਟ ਕਿਹੜੇ ਨੇ? ਪਹਿਲਾ ਅੰਮ੍ਰਿਤਪਾਲ ਆ ਗਿਆ, ਦੂਜਾ ਇੰਜੀਨੀਅਰ ਅਬਦੁਲ ਬਾਰਾਮੂਲਾ ਤੋਂ। ਇਹ ਦੋਨੋਂ ਜੇਲ੍ਹ ਦੇ ਵਿੱਚ ਬੈਠ ਕੇ ਜਿੱਤੇ ਨੇ। ਇੱਥੋਂ ਇਹ ਦਿਖ ਰਿਹਾ ਹੈ ਕਿ ਵੀ ਸਾਡੇ ਅੰਦਰ ਲੋਕਤੰਤਰ ਹੈਗਾ ਹਜੇ।
ਹੈਗਾ। ਬਿੱਟੂ ਜੀ, ਮੈਂ ਗੱਲ ਕਰੂੰਗਾ ਤਾਂ ਦੇਖੋ, ਮਾਨ ਸਾਹਿਬ ਇੱਕ ਧਾਰਮਿਕ ਚਿਹਰਾ ਨੇ ਤੇ ਦੋ ਸੀਟਾਂ ਐਮਪੀ ਦੀ ਗੱਲ ਕਰੀਏ ਤਾਂ ਅੰਮ੍ਰਿਤਪਾਲ ਅਤੇ ਸਰਬਜੀਤ ਜੀ, ਇਹ ਦੋਨੇ ਇਸ ਟਾਈਮ ਜਿੱਤ ਚੁੱਕੇ ਨੇ, ਐਮਪੀ ਬਣ ਚੁੱਕੇ ਨੇ। ਕੀ ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਮਾਨ ਸਾਹਿਬ ਜਾਂ ਅੰਮ੍ਰਿਤਪਾਲ ਜਾਂ ਸਰਬਜੀਤ ਰਲ ਕੇ ਕੋਈ
ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਚੱਲੀਏ, ਕਿਉਂਕਿ ਭਾਈ ਅੰਮ੍ਰਿਤਪਾਲ ਨੂੰ ਤਾਂ ਅਸੀਂ ਆਪਣਾ ਪੂਰਾ ਸਮਰਥਨ ਦਿੱਤਾ ਸੀਗਾ ਤੇ ਸਰਬਜੀਤ ਦੇ ਨਾਲ ਵੀ ਅਸੀਂ ਕਿਤੇ ਨਾ ਕਿਤੇ ਇਹ ਕੋਸ਼ਿਸ਼ ਕਰੀਏ, ਸਾਨੂੰ ਚਾਹੀਦੀ ਵੀ ਹੈ ਜੀ ਕਿ ਵੀ ਅਸੀਂ ਹੁਣ ਜਿੱਥੇ ਇੱਕ ਸਾਨੂੰ ਨੁਕਸਾਨ ਹੋਇਆ ਹੈ, ਪੰਥ ਨੂੰ ਇਕੱਠਾ ਹੋ ਕੇ ਹੀ ਚੱਲਣਾ ਪੈਣਾ ਹੈ। ਜੀ। ਮੈਂ ਤੁਹਾਨੂੰ ਇੱਕ ਗੱਲ ਇਹ ਵੀ ਦੱਸਣਾ ਰਹਿ ਗਿਆ, ਪੰਥ ਅਧੂਰਾ ਵੀ ਹੈ। ਉਹ ਅਧੂਰਾ ਜਦ ਤੱਕ ਐਸਸੀ ਭਾਈਚਾਰੇ ਨੂੰ ਨਾਲ ਨਹੀਂ ਲਾਊਗਾ, ਪੰਥ ਅਧੂਰਾ ਰਹੂਗਾ।
ਵੱਡੀ ਗੱਲ ਹੈ ਜੀ।
ਜਦੋਂ ਸਾਡਾ ਐਸਸੀ ਭਾਈਚਾਰਾ, ਮੈਂ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਕਿ ਸਾਡੇ ਮਲੇਰਕੋਟਲੇ ਹਲਕੇ ਦੇ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਮੁਸਲਮਾਨਾਂ ਦੀ ਹੈ, ਸੈਕਿੰਡ ਐਸਸੀ ਭਾਈਚਾਰੇ ਦੀ ਹੈ ਜੀ, ਕਿ ਅਸੀਂ ਅਗਰ ਐਸਸੀ ਭਾਈਚਾਰੇ ਨੂੰ ਮੂਹਰੇ ਲਾ ਕੇ ਚੱਲੀਏ, ਉਹਨਾਂ ਨੂੰ ਅਸੀਂ ਪ੍ਰਧਾਨਗੀ ਦੇ ਕੇ ਉਹਨਾਂ ਨੂੰ ਅਸੀਂ ਫਾਲੋ ਕਰੀਏ, ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਮਯਾਬੀ ਕਰਾਂਗੇ। ਇਹ ਜਿਹੜਾ ਅੰਮ੍ਰਿਤਪਾਲ ਜੀ ਔਰ ਸਰਬਜੀਤ ਜੀ ਔਰ ਸਾਡੀ ਪਾਰਟੀ ਹੈ, ਇਹ ਅਸੀਂ ਮਿਲ ਕੇ ਇਕੱਠੇ ਚੱਲਣ ਦੀ ਹੁਣ ਅਸੀਂ ਕੋਸ਼ਿਸ਼ ਕਰਾਂਗੇ।
ਤੇ ਪ੍ਰਧਾਨ ਸਾਹਿਬ ਹਮੇਸ਼ਾ ਘੱਟ ਗਿਣਤੀਆਂ ਦੇ ਹੱਕ ਦੇ ਵਿੱਚ ਰਹਿਣ, ਖਾਸ ਤੌਰ ਤੇ ਮੁਸਲਮਾਨਾਂ ਦੇ ਲਈ ਉਹਨਾਂ ਨੇ ਬਹੁਤ ਬਲੀਦਾਨ ਦਿੱਤਾ ਹੈ, ਆਪਣੀਆਂ ਗ੍ਰਿਫਤਾਰੀਆਂ ਵੀ ਦਿੱਤੀਆਂ। ਅਸੀਂ ਉਹਨਾਂ ਦਾ ਇਹ ਦੇਣ ਨਹੀਂ ਦੇ ਸਕਦੇ। ਮਲੇਰਕੋਟਲੇ ਦੇ ਵਿੱਚੋਂ ਜਿਹੜੀ ਵੋਟ ਕਾਂਗਰਸ ਨੂੰ ਪਈ ਹੈ, ਉਹ ਇਹ ਨਾ ਸੋਚਣ ਕਿ ਪ੍ਰਧਾਨ ਸਾਹਿਬ ਦੇ ਉਲਟ ਪਈ ਹੈ। ਇਸ ਟਾਈਮ ਇਹ ਪਹਿਲੀ ਵਾਰੀ ਇੱਕ ਜਮਾਤ ਦਾ ਫੈਸਲਾ ਮੰਨਿਆ ਗਿਆ ਹੈ, ਮੁਸਲਮਾਨ ਕਮਿਊਨਿਟੀ ਨੇ ਫੈਸਲਾ ਮੰਨਿਆ ਹੈ ਜੋ ਕਾਂਗਰਸ ਨੂੰ ਵੋਟ ਪਾਈ ਹੈ। ਉਹ ਪ੍ਰਧਾਨ ਸਾਹਿਬ ਦੇ ਉਲਟ ਨਹੀਂ ਪਈ। ਅੱਜ ਵੀ ਕੱਲੇ ਕੱਲੇ ਤੁਸੀਂ ਘਰ 'ਚ ਜਾ ਕੇ ਜੇ ਪਤਾ ਕਰੋਗੇ ਤਾਂ ਹਰ ਘਰ ਦੇ ਵਿੱਚ ਤੁਹਾਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਪਿਆਰ ਨਜ਼ਰ ਆਏਗਾ।
ਜੀ, ਧੰਨਵਾਦ ਬਿੱਟੂ ਜੀ। ਸੋ ਇਹ ਸਨ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਾਜੀ ਬਿੱਟੂ ਚੌਹਾਨ ਜੀ, ਜਿਨ੍ਹਾਂ ਨਾਲ ਮਲੇਰਕੋਟਲਾ ਅਤੇ ਪੂਰੇ ਪੰਜਾਬ ਵਿੱਚ ਸਿਮਰਨਜੀਤ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਬੜੀ ਪਾਰਟੀ ਹੈ, ਕਿਉਂ ਹਾਰੀ, ਇਸ ਗੱਲ ਤੇ ਵਿਚਾਰ ਚਰਚਾ ਹੋਈ ਹੈ ਜੀ। ਧੰਨਵਾਦ ਜੀ।